ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਚਾਰੇ ਦਰਵਾਜ਼ੇ ਖੁੱਲ੍ਹੇ ਹਨ। ਖੱਤਰੀ, ਬ੍ਰਾਹਮਣ, ਸੂਦ, ਵੈਸ ਕੁਛ ਖੇਤੀਬਾੜੀ ਵਾਲਾ ਕੰਮ ਕਰਦੇ ਹਨ, ਕੋਈ ਬਿਜ਼ਨਸ ਕਰਦਾ ਹੈ, ਕੋਈ ਧਰਮ ਦਾ ਗਿਆਨ ਦਿੰਦਾ ਹੈ, ਕੋਈ ਇਹ ਦੇਸ਼ ਦੀ ਰਾਖੀ ਰੱਖਦਾ ਹੈ। ਅੱਡੋ ਅੱਡ ਪਰਮੇਸ਼ਰ ਨੇ ਧੰਦੇ ਲਾਇਆ ਹੈ। ਅਸੀਂ ਨਾ ਸਦੀਵੀ ਸੁੱਖ ਮੰਗਦੇ ਹਾਂ। ਸੋ ਇਹ ਚਾਰ ਤਰ੍ਹਾਂ ਦੇ ਮੂਰਖ ਹਨ। ਸੋ ਵਿਅਰਥ ਦੀ ਆਸਾ ਰੱਖਣੀ, ਵਿਅਰਥ ਦੇ ਕਰਮ ਕਰਨੇ, ਵਿਅਰਥ ਦਾ ਗਿਆਨ, ਸੋ ਸਿਰ ਤੇ ਡੰਡਾ ਵੱਜਣਾ, ਫਿਰ ਵੀ ਨਾ ਸਮਝਣਾ, ਫਿਰ ਵੀ ਆਖਣਾ ਨਾ, ਕਹਿੰਦੇ ਤੇਰੀ ਉਹ ਥਾਣੇ 'ਚ ਸੇਵਾ ਹੋਈ ਨਹੀਂ ਆਂਦਾ, ਉਹ ਤਾਂ ਆਪਣੇ ਰਜਿਸਟਰ ਝਾੜ ਰਹੇ ਸੀ। ਸੋ ਜਿਵੇਂ ਗੁਰੂ ਘਰ ਗੜ੍ਹੀ ਸਾਹਿਬ ਹੈ ਸਮਾਣਾ ਮੰਡੀ ਦੇ ਨੇੜੇ, ਇੱਥੋਂ ਦੇ ਮਹਾਂਪੁਰਸ਼ ਹਰੇਕ ਅੱਗੇ ਹੱਥ ਜੋੜਦੇ ਹਨ, ਕਿਰਪਾ ਕਰਨੀ। ਇੱਕ ਬਹੁਤ ਵੱਡਾ ਮੈਸੇਜ ਹੈ। ਉਹਨਾਂ ਨੇ ਕਿਰਪਾ ਕੀਤੀ ਹੈ, ਇਲਾਕੇ ਨੂੰ ਸੁੱਖ ਦਿੱਤਾ ਹੈ, ਤਨ ਮਨ ਦੀ ਖੁਰਾਕ ਹੈ, ਸਾਰਾ ਪ੍ਰਬੰਧ ਚਲਾ ਰਹੇ ਹਨ। ਸੋ ਇਸ ਤਰ੍ਹਾਂ ਹੀ ਪਰਮੇਸ਼ਰ ਵੀ ਹੱਥ ਜੋੜਦਾ ਹੈ, ਦੇਖੀ ਮੇਰੇ ਹੱਥਾਂ ਲਾਓ ਸਾਡੇ ਮਨੁੱਖਾਂ ਅੱਗੇ। ਸੋ ਇੰਨੀ ਨਿਮਰਤਾ ਹੈ। ਸੋ ਜੇ ਸਮਝੀਏ ਪਰਮੇਸ਼ਰ ਇੱਕ ਪਜਾਮਾ ਹੀ ਹੈ, ਜਿਹੜਾ ਪਾਲੇਗਾ ਠੀਕ ਹੈ। ਸੋ ਬਹੁਤ ਨਿਮਰਤਾ ਹੈ, ਪਰਮੇਸ਼ਰ ਹੱਥ ਜੋੜਦਾ ਹੈ ਮਨੁੱਖਾਂ ਅੱਗੇ, ਦੇਖੀ ਮੇਰੇ ਹੱਥ ਹੈ ਅੱਲਾ। ਜਿਵੇਂ ਵਿਗੜੇ ਹੋਏ ਘਰਾਂ ਦੇ, ਤਗੜੇ ਘਰਾਂ ਦੇ ਬੱਚੇ, ਮਾਤਾ ਪਿਤਾ ਬੱਚਿਆਂ ਅੱਗੇ ਹੱਥ ਜੋੜਦੇ ਹਨ। ਸੋ ਇਹ ਮਾਤਾ ਪਿਤਾ ਦੀ ਕਾਮਯਾਬੀ ਤਾਂ ਹੈ ਜੇ ਬੱਚੇ ਪੈਰਾਂ ਤੇ ਖੜ੍ਹੇ ਹਨ, ਉਹ ਉਹਨਾਂ ਦਾ ਤਾਜ ਹਨ, ਉਹਨਾਂ ਦੀ ਸਰਦਾਰੀ ਹੈ। ਸੋ ਇਹ ਚਾਰ ਤਰ੍ਹਾਂ ਦੇ ਮੂਰਖ ਹਾਂ ਅਸੀਂ। ਸੋ ਵਿਅਰਥ ਦਾ ਆਸਾ ਰੱਖਣੀ ਸੁੱਖ ਦੀ, ਠੀਕ ਹੈ। ਅਸੀਂ ਇਹ ਭਗਤ ਤੇ ਸੰਸਾਰੀਆਂ 'ਚ ਕੀ ਫਰਕ ਹੈ? ਭਗਤ ਵੀ ਮਿਹਨਤ ਕਰਦੇ ਹਨ, ਦਿਨ ਰਾਤ ਕਰਦੇ ਹਨ। ਜੋ ਇਹ ਲੀਡਰ ਹੁੰਦਾ ਹੈ, ਜੋ ਜਥੇਦਾਰ ਹੁੰਦਾ ਹੈ, ਜੋ ਆਗੂ ਹੁੰਦਾ ਹੈ, ਸੋ ਉਹਨੂੰ ਹਾਰਡ ਵਰਕ ਜ਼ਿਆਦਾ ਕਰਨੀ ਪੈਂਦੀ ਹੈ, ਮਿਹਨਤ ਜ਼ਿਆਦਾ ਕਰਨੀ ਪੈਂਦੀ ਹੈ। ਸੋ ਇਹ ਵਿਅਰਥ ਦੇ ਕਰਮ ਕਰਨੇ, ਰੁੱਖਾਂ ਨੂੰ ਲੱਸੀ ਪਾਈ ਜਾਣਾ, ਦੁੱਧ ਪਾਈ ਜਾਣਾ, ਹੋਰ ਪੂਜੀ ਜਾਣਾ, ਠੀਕ ਹੈ। ਰੁੱਖਾਂ ਦਾ ਇਹ ਸੇਵਾ ਕਰੀਏ, ਜੇ ਅਸੀਂ ਪਸ਼ੂ ਦੀ ਸੇਵਾ ਕਰਦੇ ਹਾਂ, ਅੰਮ੍ਰਿਤ ਵਰਗਾ ਸਾਨੂੰ ਦੁੱਧ ਮਿਲਦਾ ਹੈ ਮਿੱਠਾ। ਸੋ ਜੇ ਰੁੱਖ ਦੀ ਸੇਵਾ ਕਰਦੇ ਹਾਂ, ਉਹ ਵੀ ਅੰਮ੍ਰਿਤ ਵਰਗਾ ਫਲ ਦਿੰਦਾ ਹੈ ਮਿੱਠਾ। ਜੇ ਇਹ ਸਰੀਰ ਦੀ ਸੇਵਾ ਕਰਾਂਗੇ, ਇਹ ਵੀ ਆਪਣਾ ਲਾਹਾ ਦੇਗਾ। ਸੋ ਇੱਕ ਓੰਕਾਰ ਤੋਂ ਗੁਰਬਾਣੀ ਸ਼ੁਰੂ ਹੁੰਦੀ ਹੈ। ਸੋ ਚੌਦਾਂ ਸੌ ਤੀਹ ਅੰਗ ਉੱਪਰ। ਸੋ ਇਹ ਏਕਾ, ਇਹਦੇ ਤੇ ਮੂਲ ਮੰਤਰ ਹੈ ਸਾਰਾ, ਇਹਦੇ ਵਿੱਚ ਸਮਾਇਆ ਹੋਇਆ ਹੈ। ਮੂਲ ਮੰਤਰ 'ਚ ਕੀ ਹੈ? ਜਪਜੀ ਸਾਹਿਬ, ਜਪ। ਸੋ ਦੋ ਡੰਡੇ ਅਗਲੇ ਪਾਸੇ ਹਨ, ਦੋ ਡੰਡੇ ਪਿਛਲੇ ਪਾਸੇ ਹਨ। ਇਹ ਮਤਲਬ ਪੰਕਤੀ ਖਤਮ ਹੋ ਗਈ। ਸੋ ਜਪ ਕੀ ਹੈ? ਸੱਚ ਨੂੰ ਜਪਣਾ ਹੈ। ਸੋ ਇਹ ਮੂਲ ਮੰਤਰ ਦੇ ਚੌਗਿਰਦੇ ਇਹ ਜਪ ਸਾਹਿਬ ਹੈ। ਜਪ ਸਾਹਿਬ ਦੇ ਆਲੇ ਦੁਆਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚੌਦਾਂ ਸੌ ਤੀਹ ਅੰਗ ਹਨ। ਜਾਂ ਸਮਝ ਲਈਏ ਚੌਦਾਂ ਸੌ ਤੀਹ ਅੰਗ। ਜੇ ਛੋਟਾ ਰੂਪ ਦੇਣਾ ਹੋਏਗਾ ਜਪ, ਜਪਜੀ ਸਾਹਿਬ ਇਹ ਛੋਟਾ ਰੂਪ ਹੈ, ਸੰਖੇਪ ਰੂਪ ਹੈ। ਫਿਰ ਜੇ ਜਪਜੀ ਸਾਹਿਬ ਦਾ ਦੋ ਅੱਖਰਾਂ 'ਚ ਛੇਤੀ ਛੇਤੀ ਦੱਸਣਾ ਹੋਏ, ਫਿਰ ਉਹਦਾ ਮੂਲ ਮੰਤਰ ਹੈ। ਸੋ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭੀ ਸੱਚ। ਜੇ ਤੂੰ ਛੋਟਾ ਦੱਸਣਾ ਹੋਏ, ਇਹ ਕਿਤੇ ਗੱਲ ਆ ਗਈ ਹੈ। ਸੋ ਐਸਾ ਹੈ ਜੀਵਨ ਸਾਡਾ। ਅਸੀਂ ਕਹਿੰਦੇ ਧਰਮ ਦਾ ਵੀ ਇਹ ਬਚਪਨ ਹੁੰਦਾ ਹੈ। ਅਸੀਂ ਤਿਲਕ ਲਾਉਂਦੇ ਹਾਂ, ਅੰਮ੍ਰਿਤ ਛਕਦੇ ਹਾਂ, ਠੀਕ ਹੈ, ਜੇ ਤੇ ਸਕੂਲ 'ਚ ਦਾਖਲਾ ਹੋਇਆ, ਪੜ੍ਹਨਾ ਪਏਗਾ। ਇਹ ਵੱਡੀਆਂ ਡਿਗਰੀਆਂ ਲੈਣੀਆਂ, ਵੱਡੀਆਂ ਕੁਰਸੀਆਂ ਤੇ ਬਹਿਣਾ, ਪਹਿਲੋਂ ਨੌਕਰੀ ਫਿਰ ਪੜ੍ਹਾਂਗੇ, ਇਹ ਸਿਆਣਪ ਨਹੀਂ ਚੱਲਣੀ।